ਅਕਾਲੀ ਦਲ ਨਕਾਰਾਤਮਕ ਰਾਜਨੀਤੀ ਨਹੀਂ ਕਰਦਾ। ਇਹ ਉਹਨਾਂ ਨੂੰ ਹੀ ਸੋਂਹਦੀ ਆਮ ਆਦਮੀ ਪਾਰਟੀ ਵਰਗੀ ਜਿਹੜੀ ਪਾਰਟੀ ਹੈ, ਲੋਕਾਂ ਨੂੰ ਬਦਨਾਮ ਕਰਕੇ ਜਿਨ੍ਹਾਂ ਨੇ ਆਪਣਾ ਰਾਜਨੀਤਿਕ ਗਰਾਊਂਡ ਤਿਆਰ ਕੀਤਾ ਹੈ, ਇਹ ਉਹਨਾਂ ਨੂੰ ਸੋਂਹਦੀ ਹੈ, ਉਹ ਕਰੀ ਜਾਣ। ਵੀਰ ਜੀ, ਸਰਕਾਰ ਹੁੰਦੀ ਹੈ ਲੋਕਾਂ ਦਾ ਦੁੱਖ ਦਰਦ ਸੁਣਨ ਲਈ, ਡਿਵੈਲਪਮੈਂਟ ਕਰਨ ਲਈ, ਰੁਜ਼ਗਾਰ ਦੇਣ ਲਈ ਤੇ ਸਾਡੇ ਜਿਹੜੇ ਕਮਜ਼ੋਰ ਵਰਗ ਨੇ ਉਹਨਾਂ ਨੂੰ ਉੱਪਰ ਚੱਕਣ ਲਈ। ਸਰਕਾਰ ਨੂੰ ਜਦੋਂ ਜਵਾਬਦੇਹੀ ਦੇਣੀ ਪੈਂਦੀ ਹੈ, ਲੋਕਾਂ ਦੇ ਵਿੱਚ ਆਉਣਾ ਪੈਂਦਾ, ਜਦੋਂ ਪੰਜਾਬ ਤੇ ਭੀੜ ਪੈਂਦੀ ਹੈ, ਸਾਡੇ ਮੁੱਖ ਮੰਤਰੀ ਸਾਹਿਬ ਹਸਪਤਾਲ 'ਚ ਜਾ ਕੇ ਪੈ ਜਾਂਦੇ ਨੇ। ਉਦੋਂ ਹੀ ਉਹਨਾਂ ਨੂੰ ਬੁਖਾਰ ਕਿਉਂ ਚੜ੍ਹਦਾ? ਜਦੋਂ ਸਰਕਾਰ ਬਣਾਉਣੀ ਸੀ, ਅੱਧੀ ਅੱਧੀ ਰਾਤ 2:30-2:30 ਵਜੇ ਤੱਕ ਗੱਡੀਆਂ ਤੇ ਚੜ੍ਹ ਕੇ ਭਾਸ਼ਣ ਕਿਵੇਂ ਦੇ ਦਿੰਦਾ ਸੀ? ਅੱਜ ਲੋਕਾਂ ਨੇ ਉਹਨੂੰ ਹਰਾ ਪੈਨ ਦੇਤਾ ਜਿਹੜਾ ਵਾਰ-ਵਾਰ ਮੰਗਦਾ ਸੀ। ਅੱਜ ਉਹ ਹਰਾ ਪੈਨ ਕਿੱਥੇ ਗਿਆ? ਹਰਾ ਪੈਨ ਦਿੱਲੀ ਵਾਲਿਆਂ ਨੇ ਖੋਹ ਲਿਆ, ਤਾਂ ਹੀ ਉਹਨੂੰ ਵਾਰ-ਵਾਰ ਬੁਖਾਰ ਚੜ੍ਹਦਾ, ਕਿਤੇ ਮੇਰੀ ਕੁਰਸੀ ਨਾ ਖੋਹ ਲੈਣ। ਪੰਜਾਬ ਤੇ ਭੀੜ ਪੈਂਦੀ ਹੈ, ਜਵਾਬ ਦੇਣ ਦਾ ਟਾਈਮ ਆਉਂਦਾ, ਉਹ ਜਾ ਕੇ ਹਸਪਤਾਲ 'ਚ ਸੌਂ ਜਾਂਦਾ। ਦੇਖੋ, ਤਿੰਨ ਨੈਸ਼ਨਲ ਪਾਰਟੀਆਂ ਪੰਜਾਬ 'ਚ ਕੰਮ ਕਰਦੀਆਂ ਨੇ। ਇੱਕ ਦੀ ਸਰਕਾਰ ਹੈ, ਉਹ ICU 'ਚ ਭਰਤੀ ਹੈ, ਤੇ ਇੱਕ ਦੀ ਸੈਂਟਰ 'ਚ ਸਰਕਾਰ ਹੈ, ਉਹਨਾਂ ਨੇ ਹਮਦਰਦੀ ਦੇ ਦੋ ਸ਼ਬਦ ਹੀ ਨਹੀਂ ਕਹੇ। ਉਹ ਤਾਂ ਕਰੋੜਾਂ ਦੇ, ਲੱਖਾਂ ਕਰੋੜਾਂ ਦੇ ਵੀ ਫੰਡ ਰਿਲੀਜ਼ ਕਰਦੇ ਨੇ। ਜੇ ਬਾਹਰਲੇ ਦੇਸ਼ ਜਿਵੇਂ ਅਫਗਾਨਿਸਤਾਨ ਭੁਚਾਲ ਆਇਆ, ਬੜੀ ਉਹਨਾਂ ਨੂੰ ਹਮਦਰਦੀ ਜਾਗੀ, ਮਦਦ ਵੀ ਫੌਰੀ ਭੇਜਤੀ ਅਗਲੇ ਦਿਨ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਉਹਨਾਂ ਦੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਨੁਮਾਇੰਦੇ ਨੇ ਜਾਂ ਉਹਨਾਂ ਦੀ ਪਾਰਟੀ ਨਾਲ ਜੁੜੇ ਨੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਜਾ ਕੇ ਆਪਣੀ ਸਰਕਾਰ ਨਾਲ ਗੱਲ ਕਰੋ ਵੀ ਤੁਹਾਨੂੰ ਪੰਜਾਬ ਤੋਂ ਕੀ ਦੁੱਖ ਦਰਦ ਹੈ, ਕੀ ਵੈਰ ਹੈ ਸਾਡੇ ਨਾਲ ਇਹੋ ਜਿਹਾ ਤੁਹਾਡਾ ਕੀ। ਜਦੋਂ ਪੰਜਾਬ ਪੂਰੇ ਭਾਰਤ 'ਚ ਕਿਸੇ ਨੂੰ ਲੋੜ ਹੋਵੇ, ਪੰਜਾਬ ਹਰ ਕਿਸੇ ਨਾਲ ਖੜਦਾ ਹੈ, ਪਰ ਜਿੱਦਣ ਪੰਜਾਬ ਨੂੰ ਲੋੜ ਪੈਂਦੀ ਹੈ, ਪੰਜਾਬ ਨੂੰ ਆਪਣੇ ਆਪ ਨਾਲ ਆਪ ਹੀ ਖੜਨਾ ਪੈਂਦਾ। ਇਹ ਬੜੀ ਵੱਡੀ ਤਰਾਸਦੀ ਹੈ। ਪਤਾ ਨਹੀਂ ਕੀ ਇਹਨਾਂ ਦੇ ਮਨ 'ਚ, ਜਿਹੜੀ ਵੀ ਧਿਰ ਦਿੱਲੀ ਦੇ ਤਖਤੇ ਤੇ ਬਹਿ ਜਾਂਦੀ ਹੈ, ਉਹਨੂੰ ਪੰਜਾਬ ਨਾਲ ਨਫ਼ਰਤ ਸ਼ੁਰੂ ਹੋ ਜਾਂਦੀ ਹੈ। ਤੇ ਤੀਜੀ ਕਾਂਗਰਸ, ਉਹਦੇ ਤੋਂ ਅਸੀਂ ਆਸ ਹੀ ਨਹੀਂ ਰੱਖ ਸਕਦੇ, ਜਿਨ੍ਹੇ ਪੰਜਾਬ ਦੇ ਵਿੱਚ ਖੂਨ ਦੀਆਂ ਨਦੀਆਂ ਵਹਾਈਆਂ ਹੋਣ, ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦਾ ਖੂਨ ਚੂਸਿਆ ਹੋਵੇ, ਉਹ ਤੋਂ ਤਾਂ ਅਸੀਂ ਉਮੀਦ ਹੀ ਨਹੀਂ ਰੱਖਦੇ। ਉਮੀਦ ਮਾੜੀ ਮੋਟੀ ਬਦਲਾਅ ਦੇ ਨਾਂ ਤੇ ਬਹੁਤ ਵੱਡੀ ਸਰਕਾਰ ਬਣਾਈ ਸੀ 92 MLA ਦੇ ਕੇ ਆਮ ਆਦਮੀ ਪਾਰਟੀ, ਉਹ ਉਮੀਦ ਲੋਕਾਂ ਦੀ ਮੁੱਕ ਚੁੱਕੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਖੇਤਰੀ ਪਾਰਟੀ ਦੇ ਪ੍ਰਧਾਨ ਨੇ, ਪੰਜਾਬ ਦੇ ਉਹਨਾਂ ਦੇ ਮਨ ਵਿੱਚ ਪੰਜਾਬ ਪ੍ਰਤੀ ਦਰਦ ਹੈ। ਜੇ ਉਹ ਆਪਣੇ ਲੋਕਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਦਾ ਦੁੱਖ ਤਕਲੀਫ ਸੁਣ ਰਹੇ ਨੇ, ਮੌਕੇ ਤੇ ਜੇ ਉਹ ਕੋਈ ਮੰਗ ਰੱਖਦੇ ਨੇ, ਉਹ ਪੂਰੀ ਕਰ ਰਹੇ ਨੇ। ਕਿਉਂ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਬਾਰਡਰ ਤੋਂ ਕੋਈ ਬਾਹਰ ਜਾ ਕੇ ਸਿਆਸਤ ਨਹੀਂ ਕਰਨੀ। ਸਾਨੂੰ ਬਾਕੀ ਦੇਸ਼ ਦੀ ਸਿਆਸਤ ਨਾਲ ਕੋਈ ਬਾਹਲਾ ਮੋਹ ਨਹੀਂ ਹੈਗਾ। ਸਾਨੂੰ ਕੋਈ ਦਿੱਲੀ ਦੀਆਂ ਕੁਰਸੀਆਂ ਨਹੀਂ ਚਾਹੀਦੀਆਂ। ਜਦੋਂ ਲੋੜ ਪੈਂਦੀ ਹੈ ਪੰਜਾਬ ਨੂੰ, ਅਸੀਂ ਉਹ ਛੱਡ ਵੀ ਦਿੰਨੇ ਆ। ਸਾਡੀ ਜੋ ਅਸਲੀ ਜੋ ਪੰਜਾਬ ਦੀ ਜੋ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਅਸੀਂ ਇਹ ਮੰਨਦੇ ਹਾਂ ਕਿ ਪੰਜਾਬ ਦੇ ਲੋਕ ਸਾਨੂੰ ਚੁਣਦੇ ਨੇ, ਸਾਨੂੰ ਮੌਕਾ ਦਿੰਦੇ ਨੇ, ਅਸੀਂ ਪੰਜਾਬ ਲਈ ਕੰਮ ਕਰਨਾ।
ਇੱਕ ਅੱਜ ਸਵੇਰੇ ਜਦੋਂ ਮੈਂ ਹਰਚੰਦਪੁਰਾ ਬੰਨ੍ਹ ਦੇ ਉੱਪਰ ਮੌਜੂਦ ਸੀ ਤਾਂ ਉੱਥੋਂ ਦੇ ਜਿਹੜੇ ਸਥਾਨਕ ਲੋਕ ਨੇ, ਲੋਕਲ ਲੋਕਾਂ ਦੇ ਵੱਲੋਂ ਇਹ ਸਰਕਾਰਾਂ, ਮੌਜੂਦਾ ਸਰਕਾਰ ਦੀ ਆਪਾਂ ਗੱਲ ਕਰ ਲਈਏ ਜਾਂ ਪਿਛਲੀਆਂ ਸਰਕਾਰਾਂ ਦਾ, ਉਹਨਾਂ ਦਾ ਇਹ ਰੋਸ ਸੀ ਕਿ ਸਰਕਾਰ ਚਾਹੇ ਪੰਜਾਬ ਦੇ ਵਿੱਚ ਕੋਈ ਵੀ ਆ ਜਾਵੇ, ਪਰ ਬੰਨ੍ਹ ਉਹਨਾਂ ਨੂੰ ਖੁਦ ਨੂੰ ਹੀ ਬੰਨ੍ਹਣੇ ਪੈਂਦੇ ਨੇ। ਤੇ ਇਸ ਸਮੇਂ ਜਿਹੜਾ ਉਹਨਾਂ ਦੀ ਨਾਜ਼ੁਕ ਸਥਿਤੀ ਦਾ ਸਾਨੂੰ ਆਪਾਂ ਨੂੰ ਵੀ ਅੰਦਾਜ਼ਾ ਹੈਗਾ ਕਿ ਉਹ ਕਿਸ ਸਥਿਤੀ ਦੇ ਵਿੱਚੋਂ ਗੁਜ਼ਰ ਰਹੇ ਨੇ। ਕੁਝ ਉਹਨਾਂ ਨੂੰ ਹੌਸਲੇ ਦੇ ਪ੍ਰਤੀ ਜਾਂ ਕੁਝ ਕੋਈ ਦੋ ਸ਼ਬਦ ਕਿ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੁਲਾਉਣ ਦੇ ਇੱਥੇ ਦੋ ਮਕਸਦ ਸੀ। ਇੱਕ ਕਿ ਇੱਥੇ ਆਲਰੇਡੀ ਬਹੁਤ ਵੱਡੀ ਸੇਵਾ ਚੱਲ ਰਹੀ ਹੈ, ਉਹ ਹਿੱਸਾ ਪਾਉਣਾ ਚਾਹੁੰਦੇ ਸੀ ਇਸ ਸੇਵਾ ਦੇ ਵਿੱਚ। ਉਹਨਾਂ ਨੂੰ ਪੰਜਾਬ ਦਾ ਕੋਨਾ-ਕੋਨਾ ਆਪਣਾ ਘਰ ਲੱਗਦਾ ਹੈ, ਤੋ ਉਹ ਕਹਿੰਦੇ ਮੈਂ ਵੀ ਸੇਵਾ 'ਚ ਹਿੱਸਾ ਪਾਉਣਾ, ਉਹ ਇੱਥੇ ਆਏ। ਦੂਜੀ ਜੋ ਸਭ ਤੋਂ ਵੱਡੀ ਗੱਲ ਹੈ, ਅਸੀਂ ਉਹਨਾਂ ਨੂੰ ਇੱਥੋਂ ਦੇ ਮੌਜੂਦਾ ਹਾਲਾਤ ਦਿਖਾਉਣਾ ਚਾਹੁੰਦੇ ਸੀ। ਉਹਨਾਂ ਨੂੰ ਕਹਿਣਾ ਚਾਹੁੰਦੇ ਸੀ ਵੀ ਜੇ ਸਾਡੀ ਸਰਕਾਰ ਬਣਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਲੋਕ ਸਾਨੂੰ ਚੁਣਦੇ ਫਤਵਾ ਦਿੰਦੇ ਨੇ, ਅਸੀਂ ਇਸ ਜੋ ਦੈਂਤ ਹੈ ਘੱਗਰ ਦਾ, ਇਹਨੂੰ ਨੱਥ ਪਾਉਣੀ ਹੈ, ਇਹਦਾ ਪੱਕਾ ਇਲਾਜ ਕਰਨਾ। ਤੇ ਮੈਂ ਤੁਹਾਨੂੰ ਦੱਸਾਂ, ਸਾਡੀ ਗੱਡੀ 'ਚ ਜਾਂਦਿਆਂ ਗੱਲ ਹੋਈ, ਉਹਨਾਂ ਨੇ ਇੱਕ ਨਵੀਂ ਟੈਕਨੀਕ ਨਾਲ ਬਹੁਤ ਛੇਤੀ ਤੇ ਸਸਤੇ ਢੰਗ ਨਾਲ ਬੰਨ੍ਹ ਨੂੰ ਕੰਕਰੀਟ ਦਾ ਕੀਤਾ ਜਾ ਸਕਦਾ ਹੈ। ਜਿਹੜੀ ਉਹ ਗੱਲ ਕਹਿ ਰਹੇ ਨੇ ਨਾ ਕੰਕਰੀਟ ਦਾ ਕਰ ਦਾਂਗੇ, ਕੱਲੀ ਉਹ ਗੱਲਾਂ ਹਵਾ 'ਚ ਜਾਂ ਫੋਕੀਆਂ ਨਹੀਂ ਹੈਗੀਆਂ। ਉਹਨਾਂ ਨੇ ਉਹਦੇ ਤੇ ਰਿਸਰਚ ਕਰਕੇ ਇੱਕ ਬਹੁਤ ਸਸਤਾ, ਬਹੁਤ ਛੇਤੀ ਤੇ ਬੜਾ ਕਾਰਗਰ ਢੰਗ ਨਾਲ ਕਿ ਬੰਨਾਂ ਨੂੰ ਕੰਕਰੀਟ ਦਾ ਕਿਵੇਂ ਕੀਤਾ ਜਾ ਸਕਦਾ ਹੈ ਜਾਂ ਕਿਤੇ ਲੀਕੇਜ ਹੁੰਦੀ ਹੈ ਉਹਨੂੰ ਤੁਰੰਤ ਕਿਵੇਂ ਰੋਕਿਆ ਜਾ ਸਕਦਾ ਹੈ, ਉਹ ਉਹਦੇ ਤੇ ਆਲਰੇਡੀ ਰਿਸਰਚ ਕਰ ਰਹੇ ਨੇ। ਆਪਣੀ ਟੀਮ ਨੂੰ ਲਾਤਾ ਕਿ ਜਦੋਂ ਹੀ ਆਪਾਂ ਨੂੰ ਮੌਕਾ ਮਿਲਦਾ, ਆਪਾਂ ਪਹਿਲੇ ਸਾਲ ਦੇ ਅੰਦਰ ਹੀ ਆਪਣੇ ਬੰਨ੍ਹ ਕੰਕਰੀਟ ਦੇ ਬਣਾ ਦੇਣੇ ਨੇ। ਉਹਨਾਂ ਦਾ ਅੰਦਰੂਨੀ ਉਹ ਸਟੰਟਬਾਜ਼ੀ ਵਾਲੀ ਸਰਕਾਰ ਹੈ, ਧਿਆਨ ਹਟਾਉਣਾ ਹੈ। ਇਸ ਟਾਈਮ ਲੋਕਾਂ ਦਾ, ਜਦੋਂ ਲੋਕ ਪੀੜਾ 'ਚ ਹੁੰਦੇ ਨੇ ਨਾ ਤੇ ਉਹ ਹੱਲ ਨਹੀਂ ਕਰ ਪਾਉਂਦੇ, ਉਹ ਇਹ ਜਿਹਾ ਸਟੰਟ ਕਰਦੇ ਨੇ ਕਿ ਲੋਕਾਂ ਦਾ ਧਿਆਨ ਮੇਨ ਮੁੱਦੇ ਤੋਂ ਹਟਾਇਆ ਜਾਵੇ। ਮੇਨ ਮੁੱਦਾ ਅੱਜ ਫਲੱਡ ਹੈ। ਫਲੱਡ ਦੇ ਵਿੱਚ ਮਰਦੇ ਕਿਸਾਨ, ਮਰਦੇ ਗਰੀਬ ਲੋਕ, ਉਹਨਾਂ ਦੇ ਢਹਿੰਦੇ ਘਰ, ਉਹਨਾਂ ਦੀਆਂ ਡੁੱਬਦੀਆਂ ਫਸਲਾਂ, ਉਹਦਾ ਜਵਾਬ ਦੇਣਾ ਹੈ ਵੀ ਇਹ ਕਿਉਂ ਹੋਇਆ। ਪਰ ਉਹਨਾਂ ਨੇ ਨਵੀਂ ਸਟੰਟਬਾਜ਼ੀ। ਇੱਕ ਮੈਂ ਤੁਹਾਡੀ ਗੱਲ 'ਚ ਐਡ ਕਰਨਾ ਚਾਹੁੰਦਾ ਕਿ ਤੁਸੀਂ ਇਹ ਗੱਲ ਮੈਨੂੰ ਇੱਕ ਪਿਛਲਾ ਸਵਾਲ ਪੁੱਛਿਆ ਸੀ ਕਿ ਜਿਹੜੀ ਇੱਥੇ ਮੱਤ ਦੇ ਕੇ ਗਏ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹ ਕਿਸੇ ਪਾਰਟੀ ਨੂੰ ਦੇ ਕੇ ਗਏ ਨੇ? ਉਹ ਇੱਥੇ ਕਿਸਾਨਾਂ ਨੂੰ ਦੇ ਕੇ ਗਏ ਨੇ। ਕਿਸਾਨ ਕਿਸੇ ਵੀ ਪਾਰਟੀ ਨਾਲ ਰਿਲੇਟਡ ਹੋ ਸਕਦਾ ਹੈ। ਇਸ ਇਲਾਕੇ ਦੇ ਲੋਕ ਕਿਸੇ ਵੀ ਪਾਰਟੀ ਨਾਲ, ਪਿਛਲੀ ਵਾਰ ਬੜੀ ਬਹੁਮਤ 80,000 ਵੋਟ ਪਾਈ ਸੀ ਆਮ ਆਦਮੀ ਪਾਰਟੀ, ਇਹ ਫਸਲਾਂ ਉਹਨਾਂ ਦੀਆਂ ਵੀ ਡੁੱਬਣਗੀਆਂ। ਸੋ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਆਪਣੇ ਪੰਜਾਬ ਦੇ ਲੋਕਾਂ ਦੀ ਮਦਦ ਕਰ ਰਹੀ ਹੈ, ਪਰ ਇਹਨਾਂ ਤੋਂ ਜਰੀ ਨਹੀਂ ਜਾਂਦੀ। ਇਹ ਸੇਵਾ ਕਰਦੇ ਨੂੰ ਵੀ ਨਹੀਂ ਦੇਖ ਸਕਦੇ, ਆਪ ਤਾਂ ਕਰ ਨਹੀਂ ਸਕਦੇ, ਸੇਵਾ ਕਰਦੇ ਨੂੰ ਵੀ ਨਹੀਂ ਦੇਖ ਸਕਦੇ, ਤਾਂ ਉਹ ਇਹੋ ਜਿਹੇ ਮੀਮ ਬਣਾਉਂਦੇ ਨੇ।